ਜ਼ਿਲ੍ਹਾ ਤਰਨਤਾਰਨ ਦੇ ਪਿੰਡ ਭੁੱਲਰ ਵਿਖੇ ਅੱਜ ਵੱਡੀ ਵਾਰਦਾਤ ਨੂੰ ਦੋ ਲੁਟੇਰਿਆਂ ਨੇ ਅੰਜਾਮ ਦਿੱਤਾ ਏ। ਅ, ਕਰਿਆਨਾ ਸਟੋਰ ਤੇ ਦੋ ਲੁਟੇਰੇ ਆਉਂਦੇ ਨੇ, ਕੋਈ ਚੀਜ਼ ਮੰਗਣ ਦੇ ਬਹਾਨੇ ਕਰਿਆਨੇ ਸਟੋਰ ਦੇ ਵਿੱਚ ਵੜਦੇ ਨੇ, ਤਾਂ ਬਾਅਦ ਦੇ ਵਿੱਚ ਜੋ ਕਰਿਆਨੇ ਸਟੋਰ ਦਾ ਜਿਹੜਾ ਮਾਲਕ ਹੈ, ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਸ਼ਾਰਟ ਜਿਹੜੀ ਤਸਵੀਰਾਂ ਉਹ ਦਿਖਾ ਦਿੱਤੀਆਂ ਜਾਣ। ਦਲਜੀਤ ਸਿੰਘ ਦੀ ਕਰਿਆਨਾ ਸਟੋਰ ਦੁਕਾਨ ਦੇ ਵਿੱਚ ਦੋ ਲੁਟੇਰੇ ਆਉਂਦੇ ਨੇ, ਤਾਂ ਜਦੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਹੱਥੋਂ ਫਾਈ ਪਾਈ ਹੁੰਦੀ ਹੈ ਆਪ ਅ, ਕਰਿਆਨਾ ਮਾਲਕ ਦੇ ਨਾਲ, ਤਾਂ ਦੋ ਲੁਟੇਰੇ ਤਿੰਨ ਫਾਇਰ ਕਰਦੇ ਨੇ ਕਿ ਜਿਹੜਾ ਤੀਜਾ ਫਾਇਰ ਹੈ ਉਹ ਦਲਜੀਤ ਸਿੰਘ ਦੀ ਅ, ਦਿਲ ਦੇ ਕਰੀਬ ਲੱਗਦਾ ਹੈ, ਜਿਨ੍ਹਾਂ ਦੀ ਅ, ਰਸਤੇ ਦੇ ਵਿੱਚ ਮੌਤ ਹੋ ਜਾਂਦੀ ਹੈ। ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਚੱਲਦੀਆਂ ਰਹਿੰਦੀਆਂ ਨੇ, ਅ, ਪਰ ਕਿਤੇ ਨਾ ਕਿਤੇ ਅ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪੁਲਿਸ ਤੋਂ ਵੀ ਉੱਠਦਾ ਜਾਣ ਡਿਆ, ਕਿਉਂਕਿ ਆਏ ਦਿਨ ਹੀ ਇਹ- ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ, ਕਿਉਂਕਿ ਇਹ ਲੁਟੇਰੇ ਅ, ਦੱਸਿਆ ਜਾ ਰਿਹਾ ਹੈ ਕਿ ਤਰਨਤਾਰਨ ਵੱਲੋਂ ਆਉਂਦੇ ਨੇ, ਬਾਅਦ ਫਿਰ ਜਿਹੜੇ ਹੈ, ਅ, ਘੁੰਮ ਕੇ ਵਾਪਸ ਜਿਹੜੇ ਆ ਕਰਿਆਨੇ ਕਰਿਆਨੇ ਵਾਲੀ ਦੁਕਾਨ ਤੇ ਆਉਂਦੇ ਨੇ। ਸੋ ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਤਸਵੀਰ ਦਿਖਾ ਦਿੱਤੀ ਜਾਵੇ ਜਿੱਥੇ ਪਿੰਡ ਵਾਲੇ ਵੀ ਇਕੱਤਰ ਹੋਏ ਨੇ। ਇਹ ਇੱਥੇ ਸਾਰੇ ਅ, ਪੁਲਿਸ ਪ੍ਰਸ਼ਾਸਨ ਵੀ ਇਸ ਟਾਈਮ ਤੇ ਮੌਕੇ ਤੇ ਮੌਜੂਦ ਹੈ। ਪਰ ਵੇਖਣ ਵਾਲੀ ਇਹ ਗੱਲ ਹੈ ਕਿ ਇਹੋ ਜਿਹੀਆਂ ਵਾਰਦਾਤਾਂ ਜਿਹੜੇ ਨੇ ਇਹ ਲੋਕ ਕਿਉਂ ਨਹੀਂ ਟਲਦੇ? ਕੀ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਡਰ ਨਹੀਂ ਇਹਨਾਂ ਦੇ ਉੱਤੇ? ਇਹਨਾਂ ਇਹਨਾਂ ਦੇ ਕੋਲੋਂ ਹਥਿਆਰ ਕਿੱਥੋਂ ਆਉਂਦੇ ਨੇ? ਕਿੱਦਾਂ ਇਹ ਇੱਕ ਸ਼ਰੇਆਮ ਘੁੰਮਦੇ ਨੇ? ਵੇਖੋ, ਜਦੋਂ ਉਹ ਲੁਟੇਰੇ ਗੋਲੀ ਮਾਰ ਕੇ ਦੁਕਾਨ ਦੇ ਵਿੱਚੋਂ ਬਾਹਰ ਨਿਕਲਦੇ ਨੇ ਤਾਂ ਲਾਗੇ ਇੱਕ ਦੁਕਾਨਦਾਰ ਆ, ਉਹਨੇ ਰੋਕਣ ਦੀ ਜਦੋਂ ਕੋਸ਼ਿਸ਼ ਕੀਤੀ ਤੇ ਉਹਦੇ ਉੱਤੇ ਵੀ ਫਾਇਰ ਦੇ- ਜਿਹੜੇ ਨੇ ਖੋਲ ਦਿੱਤੇ ਗਏ ਨੇ। ਪਰ ਜਦੋਂ ਉਹ ਤੇ ਅ, ਕੁਦਰਤ ਵੱਲੋਂ ਉਹਦੀ ਜਾਨ ਬਚ ਗਈ, ਨਹੀਂ ਤਾਂ ਉਸ ਨੌਜਵਾਨ ਨੂੰ ਵੀ ਉਹਨਾਂ ਨੇ ਮਾਰ ਕੇ ਚਲੇ ਜਾਣਾ ਸੀ। ਆਓ ਆਪਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅ, ਗੱਲ ਕਰਦੇ ਹਾਂ, ਪਿੰਡ ਵਾਸੀਆਂ ਦੇ ਨਾਲ ਵੀ ਗੱਲ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਅ, ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਵਾਰਦਾਤ ਨੂੰ ਲੈ ਕੇ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਗੁਰਦਿਆਲ ਸਿੰਘ।
ਮੇਰੇ ਚਾਚਾ ਜੀ ਦਾ ਬੇਟਾ ਜੀ। ਬਹੁਤ ਮੰਦਭਾਗੀ ਘਟਨਾ ਨੇ, ਕਾਨੂੰਨ ਦੀ ਜਿਹੜੀ ਆ ਉਹ ਕੋਈ ਰਹਿ ਨਹੀਂ ਗਈ, ਮਤਲਬ ਜੰਗਲ ਰਾਜ ਬਣ ਗਿਆ ਪੰਜਾਬ ਮੈਂ ਕਹੂੰਗਾ। ਨਾ ਇੱਥੇ ਕੋਈ ਕਾਰੋਬਾਰੀ ਸੇਫ ਆ ਤੇ ਨਾ ਕੋਈ ਨੌਕਰੀ ਪੇਸ਼ਾ ਵਾਲਾ ਤੇ ਨਾ ਕੋਈ।
ਤੇ ਜ- ਕੀ ਨਾਮ ਸੀ ਜਿਹਦੀ ਜਿਹਦੀ ਡੈਥ ਹੋਈ?
ਬਾਊ, ਅਸੀਂ ਆਨੇ ਛੋਟਾ ਨਾਮ ਬਾਊ ਆ ਸਾਡਾ, ਤੇ ਕਰਿਆਨੇ ਦੀ ਦੁਕਾਨ ਆ ਸਾਹਮਣੇ।
ਉਹ ਮੈਰਿਡ ਸੀ?
ਹਾਂਜੀ, ਮੈਰਿਡ ਆ, ਬੱਚੇ ਆ ਦੋ ਬੱਚੇ ਦਾ ਬੱਚਾ ਵੱਡਾ ਬੱਚਾ ਜਿਹੜਾ ਵਾ ਬਾਈ ਤੇਈ ਸਾਲ ਦਾ ਬੱਚਾ ਵਾ।
ਉਹਦੀ ਉਮਰ ਕਿੰਨੀ ਹੋਈ?
ਉਮਰ ਮੇਰੇ ਕੀ ਨਹੀਂ ਲਗਭਗ ਅਠਤਾਲੀ ਸਾਲ, ਸੰਤਾਲੀ ਅਠਤਾਲੀ ਸਾਲ ਦੇ ਕਰੀਬ।
ਕੋਈ ਦੁਸ਼ਮਣੀ?
ਨਾ, ਕੋਈ ਗੱਲ ਨਹੀਂ ਜੀ, ਕਾਰੋਬਾਰ ਉਹ ਕਰਿਆਨੇ ਦੀ ਦੁਕਾਨ ਆ ਤੇ ਉੱਥੇ ਉਹ ਆਏ ਆ ਲੁਟੇਰੇ। ਪਹਿਲਾਂ ਆਂਦੇ ਹੁਣ ਇਹਨਾਂ ਟੁਲਪ ਮੰਗਿਆ, ਉਹਦੀ ਆੜ ਦੇ ਵਿੱਚ ਉਹਨਾਂ ਨੇ ਗਲੇ ਨੂੰ ਹੱਥ ਪਾਇਆ ਵਾ, ਉਹਨੇ ਰੋਕਿਆ ਤਾਂ ਉਹਨਾਂ ਨੇ ਗੋਲੀ ਕੱਢ ਕੇ ਸਿੱਧੀ ਮਾਰਤੀ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਘਰ ਘਰ ਹਥਿਆਰ ਹੈ ਜੀ, ਦੋ ਨੰਬਰੀ ਹਥਿਆਰ ਫਿਰਦੇ ਆ ਲੋਕਾਂ ਦੇ ਕੋਲ ਤੇ ਸਰਕਾਰ ਦੀ ਜਿਹੜੀ ਆ ਉਹ ਕੁਛ ਪੱਲੇ ਨਹੀਂ ਹੈਗਾ, ਕੰਟਰੋਲ ਹੀ ਨਹੀਂ ਹੈਗਾ ਕੋਈ, ਮੈਂ ਕਹੂੰਗਾ ਜੰਗਲ ਰਾਜ ਬਣ ਗਿਆ ਜੀ।
ਕਿੰਨੇ ਕਿੰਨੇ ਕਿੰਨੀ ਗੋਲੀਆਂ ਚੱਲੀਆਂ?
ਗੋਲੀਆਂ ਮੈਂ ਤੇ ਵੇਖੋ ਜੇ ਹੁਣੇ ਆਇਆ, ਮੈਨੂੰ ਪਤਾ ਲੱਗਾ ਵੀ ਇੱਕ ਗੋਲੀ ਜਿਹੜੀ ਛਾਤੀ 'ਚ ਵੱਜੀ, ਉਹ ਵੱਜੀ ਦਿਲ ਤੇ, ਉਹਦੇ ਨਾਲ ਹੀ ਉਹਨੂੰ ਸ਼ਹਿਰ ਜਾਂਦੇ ਰਸਤੇ 'ਚ ਉਹਦੀ ਮੌਤ ਹੋ ਗਈ ਹੈ। ਬਾਕੀ ਸਾਡਾ ਸਾਰਾ ਪਰਿਵਾਰ ਉਹ ਜਿੱਥੇ ਹਸਪੀਟਲ ਦੇ ਵਿੱਚ।
ਉਹ ਪਹਿਲਾਂ ਵੀ ਕੋਈ ਧਮਕੀਆਂ ਧਮਕੀਆਂ ਆਈਆਂ?
ਨਹੀਂ ਨਹੀਂ, ਕੋਈ ਗੱਲ ਨਹੀਂ ਇੱਦਾਂ ਜੀ, ਕੋਈ ਧਮਕੀ ਨਹੀਂ ਇੱਦਾਂ।
ਕਿੰਨੇ ਕਿੰਨੇ ਪੈਸੇ ਜਿਹੜੇ ਸੀਗੇ ਲੁੱਟ ਕੇ ਲੈ ਗਏ?
ਨਹੀਂ, ਅਜੇ ਤਾਂ ਕੁਛ ਨਹੀਂ ਇਹਦੇ, ਅਜੇ ਤਾਂ ਉਸ ਵੇਲੇ ਬੱਚੇ ਨੂੰ ਲੈ ਕੇ ਗਏ ਆ ਸ਼ਹਿਰ ਆਪਣੇ ਘਰ ਨੂੰ। ਸਾਨੂੰ ਪੈਸੇ ਵੇਖਿਆ ਹੋਣਾ ਗੱਲੇ 'ਚ ਕਿੰਨੇ ਪੈਸੇ, ਸਵੇਰ ਦੀ ਜੋ ਵਰਤ ਹੋਊਗੀ ਉਹਦਾ ਕੋਈ ਇਹਦੇ ਬਾਰੇ ਕੋਈ ਪਤਾ ਨਹੀਂ ਕਿੰਨੇ ਪੈਸੇ।
ਉਹ ਨੌਜਵਾਨ ਪਤਾ ਲੱਗਾ ਕਿੱਧਰੋਂ ਆਏ ਤੇ ਕਿੱਧਰ ਨੂੰ ਗਏ?
ਦੇਖੋ, ਕੈਮਰੇ ਦੇ ਵਿੱਚ ਸਾਰਾ ਕੁਝ ਨੋਟ ਆ। ਇੱਥੇ ਇੱਕ ਹੋਰ ਅੱਧੇ ਵੀ ਮੁੰਡਾ ਦੁਕਾਨ ਵਾਲਾ ਉਹਦੇ ਵੀ ਮਗਰ ਭੱਜਾ, ਉਹਦੇ ਤੋਂ ਸਿੱਧੀਆਂ ਦੋ ਗੋਲੀਆਂ ਚਲਾਈਆਂ, ਹੋ ਸਕਦਾ ਉਹਦਾ ਵੀ ਨੁਕਸਾਨ ਕਰ ਦਿੰਦੇ। ਪਰ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਵੇਖੋ ਵੀ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਪਰ ਅੱਜ ਹਾਲਾਤ ਕੀ ਬਣ ਚੁੱਕਿਆ ਹੈ ਕਿ ਕੋਈ ਆਮ ਬੰਦਾ ਵੀ ਸੇਫ ਹੈ ਨਹੀਂ। ਦੇਖੋ, ਇੱਕ ਛੋਟਾ ਕਾਰੋਬਾਰੀ ਜਿਹਨੇ ਇੱਕ ਅੱਡੇ ਤੇ ਦੁਕਾਨ ਖੋਲ੍ਹ ਕੇ ਆਪਣਾ ਜਿਹੜਾ ਵਾ ਪ੍ਰਸ਼- ਜਿਹੜਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰ ਲਿਆ, ਉਹ ਬੰਦਾ ਸੇਫ ਨਹੀਂ ਆ ਤੇ ਦੂਜਾ ਬੰਦਾ ਇੱਥੇ ਕਿੱਦਾਂ ਸੇਫ ਹੈ? ਦੱਸੋ।
ਕੀ ਮੰਗ ਹੈ ਤੁਹਾਡੀ?
ਮੰਗ ਇਹੋ ਹੀ ਆ ਕਿ ਇਹ ਜਿਹੜੇ ਆ ਜਲਦੀ ਜਲਦੀ ਜਿਹੜੇ ਹੈਗੇ ਆ ਦੋਸ਼ੀ ਨੂੰ ਟਰੇਸ ਕਰਕੇ ਤੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਤੇ ਜਿਹੜੇ ਹਰਲਲ ਕਰਕੇ ਤਿੰਨ ਤਿੰਨ ਮੁੰਡੇ ਜਿਹੜੇ ਫਿਰਦੇ ਆ, ਇਹਨਾਂ ਦੀ ਬਕਾਇਦਾ ਤਲਾਸ਼ੀਆਂ ਲੈਣ, ਬਜਾਏ ਕਿ ਆਮ ਜਿਹੜੇ ਨਾਗਰਿਕਾਂ ਦੀ ਚੈਕਿੰਗ ਦੇ ਕਰਨ ਵਾਲੇ ਹੁੱਲੜਬਾਜੀ ਕਰਦੇ, ਇਹਨਾਂ ਲੋਕਾਂ ਦੀ ਚੈਕਿੰਗ ਕਰਨ, ਇਹ ਟਰੇਸ ਕਰਨ ਜਿਹੜੇ ਦੋ ਨੰਬਰ ਹਥਿਆਰ ਲੁੱਟ ਲਈ ਫਿਰਦੇ।
ਮਰਨ ਵਾਲੇ ਦੇ ਬੱਚੇ ਕਿੰਨੇ ਕੁ?
ਦੋ ਬੱਚੇ ਆ ਜੀ।
ਅੱਛਾ, ਦੋ ਬੱਚੇ।
ਹਾਂਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਤੇ ਕੀ ਗੱਲ ਹੋਈ ਹੈ ਭੁੱਲਰ ਜਿਹੜੀ?
ਇਹ ਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਹਾਂਜੀ। ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮਿਰਤਕ ਦਾ ਵਿਚਾਰੇ ਦਾ।
ਕਿਹੜਾ ਪਿੰਡ ਦਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹਾਂ।
ਕਿੰਨੇ ਕੁ ਜਾਣੇ ਆਏ ਹੋ?
ਦੋ ਜਣੇ ਸੀ। ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਬਸ ਇੰਨਾ।
ਕਿਵੇਂ ਦੇਖਦੇ ਹੋ ਜਿੱਦਾਂ ਕਿਵੇਂ ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ। ਹੂੰ। ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੈ, ਹੋਰ ਕੁਛ ਨਹੀਂ।
ਤੇ ਬੱਚੇ ਬੁੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਇਕੱਲਾ ਇਕੱਲਾ ਬੇਟਾ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਉਹ ਕਿੰਨੇ?
ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨਾਂ ਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ।
ਉਹ ਜੇ ਲਾਗੇ ਬੰਦੇ ਸੀ, ਉਹ ਉਹ ਭੱਜ ਕੇ ਮਗਰ ਪਏ ਜਦੋਂ ਉਹਨਾਂ ਨੇ ਹੱਲ ਦੀ ਗੋਲੀ ਚਲਾਈ।
ਇਹ ਕਾਹਤੇ ਹਮਲਾਵਰ ਕਾਹਤੇ ਆਏ? ਗੋਲੀਆਂ ਦੇ ਰਾਹੀਂ ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ ਹੀ।
ਮੋਟਰਸਾਈਕਲ ਤੇ, ਮੋਟਰਸਾਈਕਲ। ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੋਈ ਨਹੀਂ, ਕੁਛ ਨਹੀਂ।
ਕੋਈ ਫਰੋਤੀ ਦਾ ਚੱਕਰ ਤਾਂ ਨਹੀਂ ਕੋਈ ਹੈਗਾ?
ਨਹੀਂ ਨਹੀਂ ਨਹੀਂ, ਕੋਈ ਨਹੀਂ, ਲੁਟੇਰੇ ਸੀ।
ਅੱਛਾ, ਲੁਟੇਰੇ ਸੀ। ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ?
ਇਹ ਗੱਲੇ 'ਚ ਪੈਸੇ ਤੇ ਤੇਲ ਦਾ।
ਜੋ ਅੱਗੇ ਲੈ ਗਏ।
ਐਸਐਸਪੀ ਐਸਪੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਐਸਪੀ ਸਾਹਿਬ, ਕੀ ਗੱਲ ਹੋਈ ਸੀ ਅੱਜ?
ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਦੇ ਉੱਤੇ ਕਿ ਸਦਰ ਥਾਣੇ ਦਾ ਏਰੀਆ, ਉੱਥੇ ਪਿੰਡ ਭੁੱਲਰ ਆ, ਉੱਥੇ ਇੱਕ ਕਰਿਆਨਾ ਸਟੋਰ ਦੇ ਉੱਤੇ ਦੋ ਅਣਪਛਾਤੇ ਵਿਅਕਤੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਆਏ ਸੀ। ਉਹਨਾਂ ਨੇ ਲੁੱਟ ਦੀ ਨੀਅਤ ਨਾਲ ਅੰਦਰ ਫਾਇਰ ਫਾਇਰ ਕੀਤਾ। ਉਹ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਏ। ਇਹ ਤੋਂ ਬਾਅਦ ਹੁਣ ਸਾਡੀਆਂ ਟੀਮਾਂ ਇੱਥੇ ਪਹੁੰਚੀਆਂ, ਡੀਐਸਪੀ ਡੀ ਸਾਹਿਬ ਨੇ, ਡੀਐਸਪੀ ਸਬ ਡਿਵੀਜ਼ਨ ਇੱਥੇ ਆਏ ਹੋਏ ਨੇ, ਸੀਆਈਏ ਦੀਆਂ ਟੀਮਾਂ, ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ। ਟੈਕਨੀਕਲ ਬੇਸਿਸ ਤੇ ਇਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਤੇ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਏਗੀ।
ਕਿੰਨੇ ਫਾਇਰ ਹੋਏ?
ਇਹਦੇ ਜਿਹੜੇ ਇਨੀਸ਼ੀਅਲ ਸਟੇਜ ਤੇ ਸਾਨੂੰ ਪਤਾ ਲੱਗਾ ਹੈ ਕਿ ਤਿੰਨ ਤੋਂ ਵੱਧ ਫਾਇਰ ਹੋਏ ਨੇ, ਬਾਕੀ ਫੋਰੈਂਸਿਕ ਟੀਮਸ ਆ ਰਹੀਆਂ ਨੇ। ਉਹ ਤੋਂ ਬਾਅਦ ਸਾਨੂੰ ਪਤਾ ਲੱਗੂਗਾ ਵੀ ਸਾਰਾ ਸੀਸੀਟੀਵੀ ਫੁਟੇਜ ਵਗੈਰਾ ਤੋਂ ਜਾਂ ਜਿਹੜੀ ਫੋਰੈਂਸਿਕ ਜਾਂਚ ਹੋਊਗੀ, ਕਿੰਨੇ ਕਿੰਨੇ ਫਾਇਰ ਹੋਏ, ਕੀ ਖੋਲ ਸੀ, ਕੀ ਹਿਸਾਬ ਕਿਤਾਬ, ਉਹ ਸਾਰਾ ਤੁਹਾਨੂੰ ਦੱਸਦੇ ਹਾਂ।
ਇਹ ਦੁਕਾਨਦਾਰ ਦਾ ਕੀ ਨਾਮ?
ਇਹਦਾ ਨਾਮ ਦਲਜੀਤ ਸਿੰਘ ਹੈ।
ਤੇ ਇਹ ਮੌਤ ਹੋ ਗਈ?
ਹਾਂਜੀ, ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ, ਉੱਥੇ ਹੁਣੇ ਇਨਫੋਰਮੇਸ਼ਨ ਆਈ ਕਿ ਇਹ ਇਹਨਾਂ ਦੀ ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਇਹਦੀ ਦੁਕਾਨਦਾਰ ਦੀ?
ਇਹਦੀ ਉਮਰ ਅਬਵ ਤੀਹ ਸੀ। ਬਾਕੀ ਸਾਰੀਆਂ ਡਿਟੇਲਸ ਇਹਨਾਂ ਦੇ ਫੈਮਿਲੀ ਤੋਂ ਲੈ ਕੇ ਐਫ ਆਈ ਆਰ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਤੇ ਕੁਝ ਪਤਾ ਲੱਗਾ ਕਿੰਨੀ ਕੁ ਅਮਾਉਂਟ ਦਾ ਹੈ, ਕੁਝ ਕਲੀਅਰ ਹੋਤਾ ਹੈ?
ਹਾਲੇ ਨਹੀਂ, ਹਾਲੇ ਚੱਲ ਰਿਹਾ, ਇਨੀਸ਼ੀਅਲ ਸਟੇਜ ਆ, ਹੁਣੇ ਅਸੀਂ ਇੱਥੇ ਆਏ ਨੇ, ਸਾਰੀ ਟੀਮਾਂ ਲੱਗੀਆਂ ਹੋਈਆਂ, ਜੋ ਵੀ ਇਨਫੋਰਮੇਸ਼ਨ ਆਊਗੀ ਉਹਦੇ ਬੇਸਿਸ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ, ਠੀਕ।
Thank you ਜੀ।